ਹੋਈ ਹੈ ਕਮੇਟੀ ਨਾਲ ਕੋਈ?
ਅ, ਦੇਖੋ, ਅੱਜ ਤੋਂ ਦੋ ਦਿਨ ਪਹਿਲਾਂ ਬਹੁਤ ਹੀ ਇੱਕ ਮੰਦਭਾਗੀ ਘਟਨਾ ਪੰਦਰਾਂ ਅਗਸਤ ਵਾਲੇ ਦਿਨ ਹੋਈ ਸੀਗੀ ਖੰਨਾ ਦੇ ਵਿੱਚ, ਜਦ ਇੱਥੇ ਬਹੁਤ ਹੀ ਅ, ਪ੍ਰਾਚੀਨ ਪੁਰਾਤਨ ਮੰਦਿਰ ਅ, ਦੇ ਵਿੱਚ ਇੱਕ ਅ, ਪਾਪ ਅ, ਦਾ ਕਾਰ ਹੈ ਜਿਹੜਾ ਉਹ ਕੁਝ ਸ਼ਰਾਰਤੀ ਅਨਸਰਾਂ ਨੇ ਕੀਤਾ ਸੀਗਾ, ਜਿਹਦੇ 'ਚ ਸ਼ਿਵ ਨੀ- ਲਿੰਗ ਜੀਆਂ ਨੂੰ ਅ, ਖੰਡਿਤ ਕੀਤਾ ਗਿਆ ਸੀਗਾ ਔਰ ਚੋਰੀ ਹੈ ਜਿਹੜੀ ਉਹ ਵੱਡੇ ਪੱਧਰ ਦੇ ਉੱਪਰ ਕੀਤੀ ਗਈ ਸੀਗੀ। ਉਸ ਦਿਨ ਤੋਂ ਹੀ ਅ, ਸਾਡੇ ਲੋਕਲ ਐਮਐਲਏ ਸਾਹਿਬ, ਸਾਡੀ ਪੁਲਿਸ, ਅ, ਸਾਡੇ ਆਫੀਸਰਸ, ਸਾਰੀ ਸਿਵਲ ਤੇ ਪੁਲਿਸ ਦੀ ਐਡਮਿਨਿਸਟ੍ਰੇਸ਼ਨ ਹੈ ਜਿਹੜੀ ਉਹ ਔਨ ਟੋਜ਼ ਸੀਗੀ ਅ, ਇਸ ਅ, ਚੋਰੀ ਨੂੰ ਕਰੈਕ ਕਰਨ ਦੇ ਵਿੱਚ। ਸੋ ਅੱਜ ਅ, ਉਹਨਾਂ ਸਾਰਿਆਂ ਨੂੰ, ਸਾਰੇ ਮੰਦਰ ਕਮੇਟੀ ਦੇ ਅ, ਸਾਥੀਆਂ ਨੂੰ, ਖੰਨਾ ਨਿਵਾਸੀਆਂ ਨੂੰ ਮਿਲਣ ਦੇ ਲਈ ਆਏ ਸੀਗੇ ਔਰ ਇੱਕ ਗੱਲ ਦੀ ਤਸੱਲੀ ਹੈ ਕਿ ਅ, ਸਰਕਾਰ ਦੇ ਕਾਰਗੁਜ਼ਾਰੀ ਦੇ ਉੱਪਰ ਵੀ ਔਰ ਖਾਸ ਤੌਰ ਤੇ ਲੋਕਲ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਪਰ ਸਾਰੇ ਸਾਥੀਆਂ ਨੇ ਉਹ ਤਸੱਲੀ ਪ੍ਰਗਟਾਈ ਹੈ। ਔਰ ਮੈਂ ਤੁਹਾਨੂੰ ਇੱਕ ਵਿਸ਼ਵਾਸ ਦਿਵਾਉਣਾ ਕਿ ਇਹ ਸਿਰਫ ਖੰਨਾ ਦੀ ਹੀ ਨਹੀਂ, ਇਹ ਪੂਰੇ ਪੰਜਾਬ ਸਰਕਾਰ ਦੀ, ਪੂਰੀ ਪੰਜਾਬ ਪੁਲਿਸ ਦੀ ਪ੍ਰਾਇੋਰਟੀ ਹੈ ਤੇ ਬੜੀ ਜਲਦੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਉਹਨਾਂ ਦੇ ਬਣਦੇ ਅੰਜਾਮ ਤੱਕ ਪਹੁੰਚਾਇਆ ਜਾਊਗਾ।
ਤੇ ਜਿਸ ਤਰ੍ਹਾਂ ਤੁਹਾਡੀ ਗੱਲਬਾਤ ਹੋਈ ਹੋਣੀ ਹੈ, ਸੀਐਮ ਸਾਹਿਬ ਦਾ ਕੀ ਰਿਐਕਟ ਹੈ ਇਸ ਘਟਨਾ ਨੂੰ ਲੈ ਕੇ?
ਕਿਹਨਾਂ ਦਾ ਜੀ?
ਸੀਐਮ ਸਾਹਿਬ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੋਣੀ?
ਸੀਐਮ ਸਾਹਿਬ ਵੀ ਉਨੀ ਕੰਸਰਨਡ ਨੇ ਜਿੰਨੇ ਤੁਸੀਂ, ਮੈਂ, ਆਪਾਂ ਸਾਰੇ ਕੰਸਰਨਡ ਆ। ਉਹ ਵੀ ਇਸ ਗੱਲ ਤੋਂ ਬੜੇ ਚਿੰਤਿਤ ਨੇ ਕਿ ਇਹ ਇਹੋ ਜਿਹੀ ਅ, ਕਾਰਵਾਈ, ਇਹੋ ਜਿਹੀ ਘਟਨਾ ਕਿਉਂ ਖੰਨਾ ਦੇ ਵਿੱਚ ਵਾਪਰੀ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਵੀ ਜਿਹੜੇ ਲੋਕ ਕਿਸੇ ਵੀ ਧਰਮ ਦੀ ਬੇਅਦਬੀ ਕਰਨ ਵਾਲੇ ਹੁੰਦੇ ਨੇ, ਮੰਦਰ ਗੁਰਦੁਆਰੇ ਦੇ ਵਿੱਚ ਜਿਹੜੇ ਸੰਨ ਲਾਉਂਦੇ ਨੇ, ਜਿੱਥੇ ਲੱਖਾਂ ਕਰੋੜਾਂ ਲੋਕਾਂ ਦੀ ਆਪਣੇ ਸਾਰਿਆਂ ਦੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ ਨੇ, ਉਹ ਅ, ਕਿਸੇ ਧਰਮ ਦੇ ਤਾਂ ਕੀ, ਮੈਂ ਤਾਂ ਉਹਨਾਂ ਨੂੰ ਇਨਸਾਨ ਹੀ ਨਹੀਂ ਮੰਨਦਾ ਹੈਗਾ। ਸੋ ਸੀਐਮ ਸਾਹਿਬ ਵੀ ਬੜੇ ਕੰਸਰਨ ਨੇ। ਅੱਜ ਸਵੇਰੇ ਵੀ ਉਹਨਾਂ ਨਾਲ ਡਿਸਕਸ਼ਨ ਹੋਈ ਤੇ ਬੜੀ ਜਲਦੀ ਹੀ ਜਿਹੜੇ ਪ- ਵੀ ਪਰਪੇਟਰੇਟਰਸ ਨੇ, ਜਿਹੜੇ ਅ, ਦੋਸ਼ੀ ਨੇ, ਉਹਨਾਂ ਨੂੰ ਫੜ ਕੇ ਅੰਦਰ ਬੰਦ ਕੀਤਾ ਜਾਊਗਾ।
Thank you.
ਮਿਹਰਬਾਨੀ।